ਇਸ ਲਈ ਕਿ ਉਹ ਇਕੱਠੇ ਹੋ ਕੇ ਆਏ। ਟਾਈਮ ਉਹਨਾਂ ਨੇ ਸਿਰਫ ਕਾਉਂਸਲਰਸ ਦਾ ਲਿੱਤਾ, ਪਰ ਉਸ ਤੋਂ ਇਲਾਵਾ ਵੀ ਬੰਦੇ ਉਹਨਾਂ ਦੇ ਨਾਲ 20-25 ਬੈਠੇ ਹੋਏ ਸੀ। ਕਿ ਮੈਂ ਉਹਨਾਂ ਨੂੰ ਨਹੀਂ ਟੋਕਿਆ, ਇਸ ਗੱਲ ਦੀ ਮਾਫੀ? ਕਿਸ ਗੱਲ ਦੀ ਮਾਫੀ ਦੀ ਗੱਲ ਕਰ ਰਹੇ ਹੋ ਤੁਸੀਂ? ਵੀ ਮੈਂ ਸੁਣ ਰਹੀ ਹਾਂ ਉਹਨਾਂ ਦੀਆਂ ਦਿੱਕਤਾਂ, ਜੋ ਜੋ ਉਹਨਾਂ ਨੇ ਕਿਹਾ ਔਨ the spot ਲਿਖ ਕੇ ਨੋਟ ਡਾਊਨ ਕਰਕੇ ਬਕਾਇਦਾ ਅਫਸਰਾਂ ਨੂੰ ਨਾਲ ਦੀ ਨਾਲ ਫੋਨ ਕਰਕੇ ਉਹਨਾਂ ਦੇ ਸਾਹਮਣੇ ਹਿਦਾਇਤ ਦਿੱਤੀ ਗਈ। ਇਸ ਗੱਲ ਦੀ ਮਾਫੀ ਮੰਗਾਂ? ਨਾ ਇਹ ਮੇਰੀ ਜ਼ਿੰਮੇਵਾਰੀ 'ਚ ਹੈਗਾ। ਸੋ ਮੈਂ ਕਿਸੇ ਬਾਰੇ ਇੱਦਾਂ ਦਾ ਕੁਝ ਨਹੀਂ ਕਵਾਂਗੀ। ਜੋ ਗਲਤੀਆਂ ਇਹਨਾਂ ਨੇ ਬੇਸ਼ੱਕ ਕਹਿ ਕੇ ਕੀਤੀਆਂ ਨੇ, ਪਰ ਕਿਸੇ ਦੇ ਕਹਿਣ ਨਾਲ ਕੋਈ ਬੰਦਾ ਬਣ ਨਹੀਂ ਜਾਂਦਾ। ਠੀਕ ਹੈ, ਮੈਂ ਬਹੁਤ ਲਾਈਟ ਲਿੱਤਾ ਵੀ ਇਨਸਾਨ ਕਈ ਵਾਰੀ ਐਗਰੈਸਿਵ ਹੋ ਕੇ ਬੋਲ ਜਾਂਦਾ। ਚਲੋ ਉਹਨਾਂ ਨੇ ਅਪੋਲੋਜਾਈਜ਼ ਕਰ ਲਿਆ, ਤਾਂ I hope ਕਿ ਦੁਬਾਰਾ ਗਲਤੀ ਨਹੀਂ ਹੋਏਗੀ। ਤੁਸੀਂ ਕਹੋ ਕਿ ਕੋਈ ਜਾਦੂ ਦੀ ਛੜੀ ਹੈ ਵੀ ਇੱਕਦਮ ਸਾਰਾ ਕੁਝ ਹੋ ਜਾਵੇ, ਪੋਸੀਬਲ ਨਹੀਂ ਹੈ, ਪਰ ਪਾਈਪਲਾਈਨ ਦੇ ਵਿੱਚ ਸਾਰਾ ਕੁਝ ਲਿਆ ਗਿਆ। ਹਰ ਇੱਕ ਚੀਜ਼ ਕਿੱਥੇ ਕਿੱਥੇ ਕਿਵੇਂ ਕਿਵੇਂ ਇੰਪਰੂਵਮੈਂਟ ਹੋ ਰਹੀ ਹੈ। ਹੰਕਾਰ ਨਾਲ ਗੱਲ ਕੀਤਾ ਜਾ ਰਿਹਾ ਸੀ। ਜੇ ਮੇਰਾ ਹੰਕਾਰ ਸੀ ਤਾਂ ਜਿਸ ਤਰੀਕੇ ਨਾਲ ਉਹ ਗੱਲ ਕਰ ਰਹੇ ਉਹ ਕੀ ਸੀ ਫਿਰ? ਤੇ ਉਹਨਾਂ ਨੂੰ ਕਿਹਾ ਵੀ ਗਿਆ ਵੀ ਕਿ ਜੋ ਦਿੱਕਤ ਹੈਗੀ ਹੈ ਤੁਸੀਂ ਦੱਸੋ। ਕਹਿੰਦੇ ਜੀ ਇੱਦਾਂ ਇੱਦਾਂ ਕਰਕੇ ਸਾਡੇ SDO ਆ ਗਏ ਸੀ, ਐਕਸਨ ਨਹੀਂ ਆਏ ਜਾਂ ਜੋ ਵੀ ਗੱਲ ਸੀ, ਔਨ the spot ਉਹਨਾਂ ਦੇ ਸਾਹਮਣੇ ਐਕਸਨ ਨੂੰ ਫੋਨ ਲਾ ਕੇ ਬਕਾਇਦਾ ਉਹਨੂੰ ਵਿਜ਼ਿਟ ਕਰਨ ਲਈ ਜੋ ਵੀ ਉਹਨਾਂ ਦੀ ਕਮੀ ਪੇਸ਼ੀ ਸੀ ਆਪਾਂ ਨਾਲ ਦੀ ਨਾਲ ਹਟਾਇਆ।
ਨਗਰ ਨਿਗਮ ਦੇ ਵਿੱਚ ਮੇਅਰ ਹਾਊਸ ਦੇ ਦਫ਼ਤਰ ਦੇ ਵਿੱਚ BJP ਕਾਉਂਸਲਰ ਇਕੱਠੇ ਹੁੰਦੇ ਨੇ, ਥੋੜੀ ਬਹੁਤ ਵਿਕਾਸ ਦੇ ਮੁੱਦਿਆਂ ਤੇ ਚਰਚਾ ਹੁੰਦੀ ਹੈ, ਚਰਚਾ ਬਹਿਸ 'ਚ ਬਦਲਦੀ ਹੈ ਔਰ ਬਹਿਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਤੱਕ ਗੱਲ ਪਹੁੰਚ ਜਾਂਦੀ ਹੈ। ਪਿਛਲੇ 24 ਘੰਟਿਆਂ ਤੋਂ BJP ਅਗਰ ਕਹੀਏ ਕਾਉਂਸਲਰਾਂ ਸਮੇਤ ਜ਼ੋਨ ਡੀ ਦੇ ਵਿੱਚ ਧਰਨੇ ਦੇ ਉੱਤੇ ਬੈਠੀ ਹੈ, ਜਦ ਕਿ ਮੇਅਰ Ludhiana ਜਿਹੜੇ ਨੇ ਉਹਨਾਂ ਵੱਲੋਂ ਸਪਸ਼ਟ ਇਹ ਕੱਲ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਸੀਗਾ ਕਿ ਸਿਆਸਤ ਨਹੀਂ, ਅਗਰ ਵਾਕਈ ਕੋਈ ਮੁੱਦੇ ਨੇ ਤਾਂ ਉਹਨਾਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਉਸ ਵਕਤ ਕੀ ਇਸ ਤਰ੍ਹਾਂ ਦੇ ਹਾਲਾਤ ਬਣੇ ਕਿ ਜਿਹੜੀ ਹੈ ਮਾਮੂਲੀ ਜੀ ਚਰਚਾ ਬਹਿਸ, ਬਹਿਸ ਤੋਂ ਬਾਅਦ ਧਰਨੇ ਦਾ ਰੂਪ ਧਾਰ ਜਾਂਦੀ ਹੈ? ਮੇਰੇ ਨਾਲ Ludhiana ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, Ludhiana Live ਤੇ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਮੈਮ, ਕੀ ਐਸੀ ਗੱਲ ਹੋ ਗਈ, BJP ਦੇ ਸਾਰੇ ਕਾਉਂਸਲਰ ਜਿਹੜੇ ਨੇ ਚਰਚਾ ਕਰਨ ਲਈ ਆਏ ਤੇ ਬਹਿਸ ਹੋ ਜਾਂਦੀ ਹੈ, ਬਹਿਸ ਤੋਂ ਬਾਅਦ ਹੁਣ ਧਰਨਾ ਲਾ ਕੇ ਬੈਠੇ ਹੋ, ਕਹਿੰਦੇ ਜੀ ਜਦ ਤੱਕ ਮੇਅਰ ਮਾਫੀ ਨਹੀਂ ਮੰਗਣਗੇ ਅਸੀਂ ਧਰਨਾ ਨਹੀਂ ਚੱਕਣਾ?
ਬਿਲਕੁਲ ਜੀ, ਪਹਿਲਾਂ ਮੈਨੂੰ ਤਾਂ ਇਹ ਦੱਸ ਦੇਣ ਵੀ ਕਿਸ ਗੱਲ ਦੀ ਮਾਫੀ ਮੰਗਣ ਲਈ ਕਹਿ ਰਹੇ ਨੇ ਉਹ। ਇਸ ਲਈ ਕਿ ਉਹ ਇਕੱਠੇ ਹੋ ਕੇ ਆਏ, ਟਾਈਮ ਉਹਨਾਂ ਨੇ ਸਿਰਫ ਕਾਉਂਸਲਰਸ ਦਾ ਲਿੱਤਾ, ਪਰ ਉਸ ਤੋਂ ਇਲਾਵਾ ਵੀ ਬੰਦੇ ਉਹਨਾਂ ਦੇ ਨਾਲ 20-25 ਬੈਠੇ ਹੋਏ ਸੀ। ਕਿ ਮੈਂ ਉਹਨਾਂ ਨੂੰ ਨਹੀਂ ਟੋਕਿਆ, ਇਸ ਗੱਲ ਦੀ ਮਾਫੀ? ਕਿਸ ਗੱਲ ਦੀ ਮਾਫੀ ਕਿ ਉਹ ਦਫ਼ਤਰ 'ਚ ਆ ਕੇ ਉਹਨਾਂ ਨੇ ਉਸ ਕੁਰਸੀ ਦੀ ਤੋਹੀਨ ਕੀਤੀ, ਉਸ ਗੱਲ ਦੀ ਮਾਫੀ ਮੈਂ ਮੰਗਾਂ?
ਕਿਸ ਗੱਲ ਦੀ ਮਾਫੀ ਮੰਗਾਂ ਕਿ ਇੱਕ ਮਹਿਲਾ ਹੋਣ ਦੇ ਨਾਤੇ ਸੁਣਨ ਦੀ ਬਜਾਏ ਪੂਰਾ ਕੁੱਦ ਕੇ ਭੱਦੀ ਸ਼ਬਦਾਵਲੀ ਬੋਲ ਕੇ ਉੱਥੇ ਖੜ੍ਹੇ ਸੀ, ਇਸ ਗੱਲ ਦੀ ਮਾਫੀ ਮੰਗਾਂ? ਕਿਸ ਗੱਲ ਦੀ ਮਾਫੀ ਦੀ ਗੱਲ ਕਰ ਰਹੇ ਹੋ ਤੁਸੀਂ? ਵੀ ਮੈਂ ਸੁਣ ਰਹੀ ਹਾਂ ਉਹਨਾਂ ਦੀਆਂ ਦਿੱਕਤਾਂ, ਜੋ ਜੋ ਉਹਨਾਂ ਨੇ ਕਿਹਾ ਔਨ the spot ਲਿਖ ਕੇ ਨੋਟ ਡਾਊਨ ਕਰਕੇ ਬਕਾਇਦਾ ਅਫਸਰਾਂ ਨੂੰ ਨਾਲ ਦੀ ਨਾਲ ਫੋਨ ਕਰਕੇ ਉਹਨਾਂ ਦੇ ਸਾਹਮਣੇ ਹਿਦਾਇਤ ਦਿੱਤੀ ਗਈ। ਇਸ ਗੱਲ ਦੀ ਮਾਫੀ ਮੰਗਾਂ? ਮੈਨੂੰ ਇੱਕ ਵਾਰੀ ਸਮਝ ਤਾਂ ਆਵੇ ਨਾ ਵੀ ਕਿਸ ਗੱਲ ਦੀ। ਮੇਰੇ ਤੋਂ ਵਾਕਈ ਗਲਤੀ ਹੋ ਗਈ ਵੀ ਇਹਨਾਂ ਨੇ ਟਾਈਮ ਮੰਗਿਆ, ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਇੱਥੇ ਇਸੇ ਮੇਅਰ ਹਾਊਸ ਦੇ ਵਿੱਚ ਇਹਨਾਂ ਨੇ ਟਾਈਮ ਮੰਗਿਆ ਕਹਿ ਕੇ ਇੱਕ ਜਣੇ ਨੇ, ਤੇ a lot of people were there, ਔਰ ਹਾਲ ਭਰਿਆ ਹੋਇਆ ਸੀ। ਉਸ ਵੇਲੇ ਵੀ ਦੋ ਵਿਅਕਤੀਆਂ ਵੱਲੋਂ ਸੇਮ ਬਿਹੇਵੀਅਰ ਕੀਤਾ ਗਿਆ ਔਰ ਉਸ ਵੇਲੇ ਵੀ ਮੈਡਮ ਨੂੰ ਅੰਦਰ ਆ ਕੇ ਇਹ ਲੋਕ ਸੌਰੀ ਫੀਲ ਕਰਕੇ ਗਏ ਸੀ ਕਿ ਮੈਮ ਵੀ ਅਸੀਂ ਉਹਨਾਂ ਨੂੰ ਸਮਝਾ ਦਿੰਦੇ ਹਾਂ ਵੀ ਉਹ ਨਵੇਂ ਆ ਜਾਂ whatever the thing is, ਮੈਂ ਕਿਸੇ ਬਾਰੇ ਨਹੀਂ ਟਿੱਪਣੀ ਕਰਦੀ, ਵੀ ਦੁਬਾਰਾ ਇਹ ਗਲਤੀ ਨਹੀਂ ਹੋਊਗੀ। ਕਿਸ ਗੱਲ ਦੀ ਗਲਤੀ ਕਿ ਮੈਂ ਹਰ ਇੱਕ ਦਾ ਫੋਨ ਉਠਾਉਂਦੀ ਹਾਂ? ਇਸ ਗੱਲ ਦੀ ਗਲਤੀ ਕਿ ਵੀ ਜਿੰਨੀ ਵਾਰ ਇਹਨਾਂ ਨੇ ਕੋਈ ਦਿੱਕਤ ਦੱਸੀ ਹੈ, ਮੈਂ ਔਨ the spot ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਇਹਨਾਂ ਸਭ ਗਲਤੀਆਂ ਦੀ ਮਾਫੀ ਮੰਗਣੀ ਹੈ ਤਾਂ ਜ਼ਰੂਰ ਮਾਫੀ ਮੰਗਣ ਤੋਂ ਬਾਅਦ ਫਿਰ ਮੈਂ ਇਹਨਾਂ ਗਲਤੀਆਂ ਨੂੰ ਸੁਧਾਰ ਵੀ ਲਵਾਂਗੀ।
ਸਿਆਸੀ ਨਹੀਂ ਲੱਗ ਰਿਹਾ ਸਾਰਾ ਕੁਝ ਕਿ ਜਿਸ ਤਰ੍ਹਾਂ ਤੁਸੀਂ ਜੋ ਵੀਡੀਓਜ਼ 'ਚ ਦਿਖਾਈ ਦੇ ਰਿਹਾ ਹੈਗਾ, ਹਾਲਾਂਕਿ ਕਾਉਂਸਲਰ ਦਾ ਖੁਦ ਉੱਥੇ ਹੋਣਾ ਜ਼ਰੂਰੀ ਹੈ, ਕਾਉਂਸਲਰ ਪਤੀ ਪਹੁੰਚੇ, ਖੈਰ ਪ੍ਰਤੀਨਿਧੀ ਸੀਗੇ ਜਾਂ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੇ। ਇਹ ਸ਼ੁਰੂ ਕਿਸ ਤਰ੍ਹਾਂ ਹੋਇਆ? ਚਰਚਾ ਹੋ ਰਹੀ ਸੀ ਤੁਹਾਡੇ ਵੱਲੋਂ ਇੱਕ ਐਸਡੀਓ ਜਾਂ ਐਕਸੀਅਨ ਨੂੰ ਜਿਹੜਾ ਡਾਂਟਿਆ ਵੀ ਜਾ ਰਿਹਾ ਸੀ, ਕੰਮ ਕਰਨ ਲਈ ਪੁੱਛਿਆ ਵੀ ਜਾ ਰਿਹਾ ਸੀ, ਉਹਨਾਂ ਦੀ ਜਿਹੜੀ ਹੈ ਪੁੱਛਿਆ ਜਾ ਰਿਹਾ ਸੀ ਕਿ ਕੰਮ ਕਿਉਂ ਨਹੀਂ ਹੋਇਆ। ਫਿਰ ਇਹ ਮੁੱਦਾ ਵੱਧ ਕਿਉਂ ਗਿਆ? ਕਿ ਪ੍ਰੀ ਪਲਾਨ ਸੀਗਾ? ਕੀ ਲੱਗਿਆ ਉੱਥੇ?
ਮੈਂ ਇਸ ਤੋਂ ਪਹਿਲਾਂ ਜਦੋਂ ਮੈਨੂੰ ਰਤਰਾ ਜੀ ਦਾ, ਮਿਸਿਸ ਰਤਰਾ ਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਇਹ ਗੱਲ ਕਲੀਅਰ ਕੀਤੀ ਸੀ ਕਿ ਮੈਮ, ਮੈਂ ਹਮੇਸ਼ਾ ਤੁਹਾਡੇ ਲਈ ਅਵੇਲੇਬਲ ਹਾਂ, ਬਟ ਜੋ ਪਹਿਲਾਂ ਇਹ ਬਦਤਮੀਜ਼ੀ ਇੱਕ ਵਾਰੀ ਹੋ ਚੁੱਕੀ ਹੈ, ਮੈਂ ਦੁਬਾਰਾ ਨਹੀਂ ਚਾਹੁੰਦੀ ਇਹ ਹੋਵੇ। ਔਰ ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਵੀ ਦੇਵਾਂ ਵੀ ਜਿਨ੍ਹਾਂ ਨੇ ਇੱਥੇ ਬੋਲ ਕੇ ਬਦਤਮੀਜ਼ੀ ਕੀਤੀ, ਉਹ ਬੀ ਜ਼ੋਨ ਮੇਰੇ ਕੋਲ ਬਕਾਇਦਾ ਆ ਕੇ ਮਾਫੀ ਵੀ ਮੰਗ ਕੇ ਗਏ ਕਿ ਅਸੀਂ ਅੱਜ ਤੋਂ ਬਾਅਦ ਜਦ ਤੱਕ ਹਾਊਸ ਹੈਗਾ ਅਸੀਂ ਕਦੇ ਨਹੀਂ ਬੋਲਾਂਗੇ, ਵੀ ਤੁਸੀਂ ਸਾਡੀ ਭੈਣ ਹੋ ਔਰ ਮੈਂ ਆਪਣੇ ਆਪ ਨੂੰ ਇਸ ਚੀਜ਼ ਲਈ ਗਲਤ ਮੰਨਦਾ ਹਾਂ। ਔਰ ਉਸੇ ਦਿਨ ਦੀ ਉਹਨਾਂ ਨੇ ਮੇਰੇ ਨਾਲ ਆਪਣੀ ਫੇਸਬੁੱਕ ਦੇ ਉੱਤੇ ਪੇਜ ਦੇ ਉੱਤੇ ਫੋਟੋਜ਼ ਵੀ ਪਾਈਆਂ। ਠੀਕ ਹੈ, ਮੈਂ ਬਹੁਤ ਲਾਈਟ ਲਿੱਤਾ ਵੀ ਇਨਸਾਨ ਕਈ ਵਾਰੀ ਐਗਰੈਸਿਵ ਹੋ ਕੇ ਬੋਲ ਜਾਂਦਾ, ਚਲੋ ਉਹਨਾਂ ਨੇ ਅਪੋਲੋਜਾਈਜ਼ ਕਰ ਲਿਆ, ਤਾਂ I hope ਕਿ ਦੁਬਾਰਾ ਗਲਤੀ ਨਹੀਂ ਹੋਏਗੀ। ਔਰ ਮੈਂ ਬਹੁਤ ਇਸ ਚੀਜ਼ ਨੂੰ ਪੋਜ਼ੀਟਿਵ ਲੈ ਕੇ ਚੱਲ ਰਹੀ ਸੀ। ਫਿਰ ਵੀ ਮੈਂ ਫੋਨ ਦੇ ਉੱਤੇ ਰਤਰਾ ਜੀ ਦੇ ਬੇਟੇ ਦਾ ਫੋਨ ਆਇਆ ਮੈਨੂੰ ਕਿ ਮੈਮ ਟਾਈਮ ਲੈਣਾ ਸੀ, ਤੇ ਤਕਰੀਬਨ 10 ਕੁ ਦਿਨ ਤੋਂ ਕਾਲ ਆ ਰਹੀ ਸੀ ਔਰ ਮੈਂ ਕੋਸ਼ਿਸ਼ ਕੀਤੀ ਵੀ ਜੋ ਵੀ ਹੈਗਾ ਆ ਵੀ ਟਾਈਮ ਪ੍ਰੋਪਰ ਨਿਕਾਲ ਕੇ, ਸਿਰਫ ਇਹਨਾਂ ਦਾ ਹੀ ਟਾਈਮ ਨਿਕਾਲ ਕੇ ਵੀ ਵਿੱਚ ਡਿਸਟਰਬੈਂਸ ਨਾ ਹੋਵੇ, ਜੋ ਮੁੱਦੇ ਹੈ, ਕਿਉਂਕਿ ਸ਼ਹਿਰ ਦਾ ਵਿਕਾਸ ਅਸੀਂ ਕਰਨਾ ਹੈ ਜੀ, ਚਾਹੇ ਪਬਲਿਕ ਨੇ ਕਿਸੇ ਨੂੰ ਵੀ ਨੁਮਾਇੰਦਾ ਚੁਣਿਆ, ਪਰ ਜਿਸ ਸੀਟ 'ਤੇ ਅਸੀਂ ਬੈਠੇ ਹਾਂ, ਮੈਂ ਡੇ 1 'ਤੇ ਕਿਹਾ ਸੀ only development of city, that is my motive. ਔਰ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਹਰ ਉਸ ਮੁੱਦੇ ਨੂੰ ਲੈ ਕੇ। ਜ਼ਰੂਰੀ ਨਹੀਂ ਹੈ ਵੀ ਹਰ ਇੱਕ ਚੀਜ਼ ਜਿਹੜੀ ਆਪਾਂ ਨੂੰ ਨਜ਼ਰ ਆਉਂਦੀ, ਉਹ ਤੁਰੰਤ ਠੀਕ ਹੋ ਜਾਏਗੀ। ਉਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਾਂ ਲੱਗਦਾ। ਮਹਿਜ਼ 6 ਮਹੀਨੇ ਦੇ ਵਿੱਚ ਤੁਸੀਂ ਕਹੋ ਕਿ ਕੋਈ ਜਾਦੂ ਦੀ ਛੜੀ ਹੈ ਵੀ ਇੱਕਦਮ ਸਾਰਾ ਕੁਝ ਹੋ ਜਾਵੇ, ਪੋਸੀਬਲ ਨਹੀਂ ਹੈ। ਪਰ ਪਾਈਪਲਾਈਨ ਦੇ ਵਿੱਚ ਸਾਰਾ ਕੁਝ ਲਿਆ ਗਿਆ। ਹਰ ਇੱਕ ਚੀਜ਼ ਕਿੱਥੇ ਕਿੱਥੇ ਕਿਵੇਂ ਕਿਵੇਂ ਇੰਪਰੂਵਮੈਂਟ ਹੋ ਰਹੀ ਹੈ, ਉਹ ਆਪ ਆਪਾਂ ਗਰਾਊਂਡ ਤੇ ਚੱਲ ਕੇ, ਵਾਰਡਾਂ 'ਚ ਚੱਲ ਕੇ, ਇਸ ਤੋਂ ਬਾਅਦ ਇਕੱਲੇ ਇਕੱਲੇ ਵਾਰਡ 'ਚ ਜਾ ਕੇ ਜਿੱਥੇ ਜਿੱਥੇ ਜੋ ਜੋ ਕੰਮ ਚੱਲ ਰਿਹਾ ਹੈ, ਜੋ ਦਿੱਕਤ ਸੀ, ਆਪਾਂ ਜ਼ਰੂਰ ਵਿਜ਼ਿਟ ਵੀ ਕਰਾਂਗੇ ਔਰ ਇਹ ਮੀਡੀਆ ਦੇ ਸਾਹਮਣੇ ਲੈ ਕੇ ਵੀ ਆਵਾਂਗੇ ਵੀ ਕੀ ਕੰਮ ਲੁਧਿਆਣੇ 'ਚ ਚੱਲ ਰਹੇ ਨੇ। ਔਰ ਇਸ ਤੋਂ ਬਾਅਦ ਮੇਰੇ ਉੱਥੇ ਪਹੁੰਚਣ ਤੋਂ ਪਹਿਲਾਂ 20 ਤੋਂ 25 ਜਣੇ ਉੱਥੇ ਬੈਠੇ ਹੋਏ ਸੀ। ਹਾਲਾਂਕਿ ਮੈਂ ਜਦੋਂ ਦੇਖਿਆ ਵੀ ਮੇਰੇ ਨਾਲ ਤਾਂ ਸਿਰਫ ਕਾਉਂਸਲਰਸ ਦੇ ਮਿਲਣ ਦੀ ਗੱਲ ਹੋਈ ਸੀ, ਸਟਿਲ ਮੈਂ ਕੋਈ ਇਤਰਾਜ਼ ਨਹੀਂ ਜਤਾਇਆ। ਬਟ ਉਹ ਕਿਤੇ ਨਾ ਕਿਤੇ ਮਾਹੌਲ ਉਹ ਨਜ਼ਰ ਆ ਰਿਹਾ ਸੀ ਵੀ ਐਕਸਟਰਾ ਬੰਦੇ ਕਿਉਂ ਬੈਠੇ ਹੋਏ ਨੇ, ਵੀ ਜਿਨ੍ਹਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੈਗਾ, ਪ੍ਰਤੀਨਿਧੀ ਵੀ ਨਹੀਂ ਸੀ, ਜਿਹੜੇ ਜਿਹੜੇ ਪ੍ਰਤੀਨਿਧੀ ਵੀ ਨਹੀਂ ਸੀ, ਸਟਿਲ ਦੇ ਵਰ there. ਤੇ ਮੈਂ ਉਹਨਾਂ ਕੋਲ ਗਈ, ਬੜੇ ਅੱਛੇ ਤਰੀਕੇ ਦੇ ਨਾਲ ਚਾਹ ਸਰਵ ਹੋਈ ਉਹਨਾਂ ਨੂੰ, ਮੇਰੇ ਬੈਠਿਆਂ ਤੇ ਚਾਹ ਪੀਤੀ ਉਹਨਾਂ ਨੇ, ਬੜੀ ਅੱਛੇ ਤਰੀਕੇ ਨਾਲ ਗੱਲਬਾਤ ਕੀਤੀ। ਮੈਂ ਕਿਹਾ ਜੀ ਦੱਸੋ, ਇੱਕ ਇੱਕ ਕੰਪਲੇਂਟ, ਮੈਡਮ ਰਤਰਾ ਇੱਧਰ ਬੈਠੇ ਸੀ, ਇੱਕ ਇੱਕ ਚੀਜ਼ ਉਹਨਾਂ ਨੇ ਮੈਨੂੰ ਦੱਸੀ, ਇੱਕ ਇੱਕ ਚੀਜ਼ ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਜਿਸ ਤਰ੍ਹਾਂ ਕੰਪਲੇਂਟ ਕੀਤੀ, ਮੇਰੀ ਕੋਸ਼ਿਸ਼ ਰਹੀ ਵੀ ਅਫਸਰ ਸਾਹਿਬਾਨਾਂ ਨੂੰ ਮੈਂ ਨਾਲ ਦੀ ਨਾਲ ਕਾਲ ਕਰਕੇ ਉਸ ਚੀਜ਼ ਨੂੰ ਸੋਲਵ ਕਰਵਾਇਆ। ਉਹਨਾਂ ਨੇ ਸਟਰੀਟ ਲਾਈਟਾਂ ਦੀ ਗੱਲ ਕੀਤੀ, ਉਹਦੇ ਬਾਰੇ ਉਹਨਾਂ ਨੂੰ ਕਲੈਰਿਟੀ ਕੀਤੀ ਗਈ। ਉਹਨਾਂ ਨੇ ਫੋਗਿੰਗ ਮਸ਼ੀਨ ਦੀ ਗੱਲ ਕੀਤੀ ਵੀ ਮਸ਼ੀਨਰੀ ਸਾਡੀ ਖਰਾਬ ਹੋਈ ਹੋਈ ਹੈ, ਉਹਨਾਂ ਨੂੰ ਵੀ ਕਲੈਰਿਟੀ ਦਿੱਤੀ। ਫਿਰ ਉਸ ਤੋਂ ਬਾਅਦ ਸਾਡੇ ਨਾਲ ਹੋਰ ਵੀ ਦੋ ਚਾਰ ਉਹਨਾਂ ਦੇ ਮੁੱਦੇ ਸੀਗੇ, ਜਿਵੇਂ ਸਫਾਈ ਨੂੰ ਲੈ ਕੇ, ਹੈ ਨਾ, ਉਹ ਸਭ ਡਿਸਕਸ਼ਨ ਅੱਛੇ ਤਰੀਕੇ ਨਾਲ ਹੋਈ ਔਰ ਉਸ ਚੀਜ਼ ਦਾ ਫਿਰ ਆਪਾਂ ਹੱਲ ਨਿਕਾਲਿਆ। ਔਰ ਬਕਾਇਦਾ ਦੇਖੋ, ਪਰਮਾਤਮਾ ਰੱਖਣ ਵਾਲਾ ਹੁੰਦਾ, ਬਾਈ ਚਾਂਸ ਇਹਨਾਂ ਚੀਜ਼ਾਂ ਦੀ ਵੀਡੀਓ ਬਣੀ ਹੋਈ ਹੈ ਵੀ ਕਿਸ ਤਰੀਕੇ ਨਾਲ ਉਹ ਗੱਲ ਕਰ ਰਹੇ ਨੇ ਔਰ ਮੇਰਾ ਅੱਗੋਂ ਕੀ ਰਿਐਕਸ਼ਨ। ਵੀ ਜਿਹੜਾ ਇਹ ਕਹਿ ਰਹੇ ਨੇ ਹੰਕਾਰ ਬਹੁਤ ਆਇਆ ਹੋਇਆ ਹੈ, ਹੰਕਾਰ ਨਾਲ ਗੱਲ ਕੀਤਾ ਜਾ ਰਿਹਾ ਸੀ, ਜੇ ਮੇਰਾ ਹੰਕਾਰ ਸੀ ਤਾਂ ਜਿਸ ਤਰੀਕੇ ਨਾਲ ਉਹ ਗੱਲ ਕਰ ਰਹੇ ਉਹ ਕੀ ਸੀ ਫਿਰ? ਜੇ ਹੰਕਾਰ ਨਾਲ ਮੈਂ ਗੱਲ ਬਾਈ ਚਾਂਸ ਕੀਤੀ ਹੁੰਦੀ ਤਾਂ ਜੋ ਉਹਨਾਂ ਦਾ ਰਵੱਈਆ, ਤੁਹਾਨੂੰ ਲੱਗਦਾ ਕਿ ਉਹ ਬਰਦਾਸ਼ਤ ਕਰ ਸਕਦੇ ਕਦੇ ਵੀ?
ਨਹੀਂ, ਤੁਹਾਡੇ ਤੇ ਐਲੀਗੇਸ਼ਨ ਇਹ ਲਗਾ ਰਹੇ ਨੇ, ਉਹ ਕਹਿੰਦੇ ਕਿ ਤੁਸੀਂ ਇੰਨੇ ਜ਼ਿਆਦਾ ਇੱਕਦਮ ਅਗਰੈਸਿਵ ਹੋ ਗਏ ਕਿ ਆਪਣੇ ਤੁਸੀਂ ਸਿਕਿਉਰਿਟੀ ਗਾਰਡ ਨੂੰ ਬੁਲਾ ਲਿਆ ਉਹਨਾਂ ਨੂੰ।
ਮੈਂ ਇਸ ਗੱਲ ਨੂੰ ਕਲੀਅਰ ਕਰ ਰਹੀ ਹਾਂ। ਬੜੇ ਅੱਛੇ ਤਰੀਕੇ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਕਾਉਂਸਲਰ ਉਹਨਾਂ ਦੇ ਉੱਠ ਕੇ ਆਪਣੀ ਕੋਈ ਸੀਵਰੇਜ ਦੀ ਦਿੱਕਤ ਸੀ, ਉਹਦੀ ਗੱਲ ਕਰ ਰਹੇ ਸੀ ਤੇ ਉਹਨਾਂ ਨੂੰ ਕਿਹਾ ਵੀ ਗਿਆ ਵੀ ਕਿ ਜੋ ਦਿੱਕਤ ਹੈਗੀ ਹੈ ਤੁਸੀਂ ਦੱਸੋ। ਕਹਿੰਦੇ ਜੀ ਇੱਦਾਂ ਇੱਦਾਂ ਕਰਕੇ ਸਾਡੇ SDO ਆ ਗਏ ਸੀ, ਐਕਸਨ ਨਹੀਂ ਆਏ ਜਾਂ ਜੋ ਵੀ ਗੱਲ ਸੀ। ਔਨ the spot ਉਹਨਾਂ ਦੇ ਸਾਹਮਣੇ ਐਕਸਨ ਨੂੰ ਫੋਨ ਲਾ ਕੇ ਬਕਾਇਦਾ ਉਹਨੂੰ ਵਿਜ਼ਿਟ ਕਰਨ ਲਈ ਜੋ ਵੀ ਉਹਨਾਂ ਦੀ ਕਮੀ ਪੇਸ਼ੀ ਸੀ, ਆਪਾਂ ਨਾਲ ਦੀ ਨਾਲ ਹਦਾਇਤ। ਗੱਲ ਕਰਦੇ ਕਰਦੇ ਉਹਨਾਂ ਤੋਂ ਆਪਣੇ ਆਪ ਤੇ ਕੰਟਰੋਲ ਨਹੀਂ ਰਿਹਾ, ਆਪ ਹੀ ਉੱਚੀ ਉੱਚੀ ਬੋਲਣ ਲੱਗ ਗਏ, ਮਤਲਬ ਜਿਹੜੀ ਆਵਾਜ਼ ਸੀ ਅਨਕੰਟਰੋਲੇਬਲ ਸੀ। ਮੈਂ ਬਕਾਇਦਾ ਕੁਛ ਨਹੀਂ ਕਿਹਾ, ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਚੁੱਪ ਕਰਾਉਣ ਲੱਗੇ ਵੀ ਤੁਸੀਂ ਇਸ ਤਰੀਕੇ ਨਾਲ ਗੱਲ ਕਿਉਂ ਕਰ ਰਹੇ ਹੋ ਜਦੋਂ ਆਰਾਮ ਨਾਲ ਗੱਲ ਚੱਲ ਰਹੀ ਹੈ। ਜਦੋਂ ਉਹ ਚੁੱਪ ਕਰਾ ਰਹੇ ਸੀ, ਉਹ ਉਹਨਾਂ ਨਾਲ ਹੀ ਬਹਿਸ ਰਹੇ ਸੀ, ਆਪਸ 'ਚ ਇਹਨਾਂ ਦਾ ਬਹਿਸ ਬਸਈਆ ਚੱਲ ਰਿਹਾ ਸੀ ਵੀ ਉਹ ਬਿਠਾ ਰਹੇ ਸੀ, ਨਹੀਂ ਬੈਠ ਰਹੇ ਸੀ। ਰੌਲਾ ਇੱਕਦਮ ਹਾਈਕ ਹੋ ਗਿਆ। ਸਿਕਿਉਰਿਟੀ ਨੂੰ ਮੈਂ ਨਹੀਂ ਬੁਲਾਇਆ, ਸਿਕਿਉਰਿਟੀ ਰੌਲਾ ਸੁਣ ਕੇ ਅੰਦਰ ਆਈ।
ਔਰ everything is clear in videos. ਔਰ ਸਭ ਤੋਂ ਵੱਡੀ ਗੱਲ, ਜੇ ਇੱਦਾਂ ਦੀ ਕੋਈ ਮੇਰੇ ਮਨ ਦੇ ਵਿੱਚ ਮਨਸ਼ਾ ਹੁੰਦੀ, ਗੱਲ ਹੁੰਦੀ, ਤਾਂ ਆਪਾਂ ਇਹਨਾਂ ਨੂੰ ਮਿਲਣ ਦਾ ਟਾਈਮ ਹੀ ਨਾ ਦਿੰਦੇ ਜਾਂ ਉਸ ਤੋਂ ਪਹਿਲਾਂ ਹੀ ਇੰਤਜ਼ਾਮ ਇਸ ਹਿਸਾਬ ਨਾਲ ਕੀਤਾ ਜਾਂਦਾ ਕਿ ਵੀ ਮੇਰੇ ਨਾਲ ਇਹਨਾਂ ਦਾ ਗੈਪ ਰਹਿੰਦਾ। ਮੈਂ ਤਾਂ ਇੱਕ ਪਰਿਵਾਰ ਦੀ ਤਰ੍ਹਾਂ ਲੈ ਕੇ ਚੱਲ ਰਹੀ ਔਰ ਹਮੇਸ਼ਾ ਇਹਨਾਂ ਨੂੰ ਇੱਕ ਪਰਿਵਾਰ ਦੀ ਤਰ੍ਹਾਂ, ਜੀ ਤੋਂ ਬਿਨਾਂ ਗੱਲ ਨਹੀਂ ਕੀਤੀ। ਈਵਨ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਜਦੋਂ ਸਿਕਿਉਰਿਟੀ ਗਾਰਡ ਅੰਦਰ ਆਏ, ਇਹਨਾਂ ਨੇ ਇਹ ਐਲੀਗੇਸ਼ਨ ਲਾਣਾ ਸ਼ੁਰੂ ਕਰਤਾ ਜੀ ਤੁਸੀਂ ਪੁਲਿਸ ਬੁਲਾ ਕੇ ਸਾਨੂੰ ਡਰਾ ਰਹੇ ਹੋ। ਤੁਸੀਂ ਸਮਝਦਾਰ ਹੋ ਜੀ, ਸਿਕਿਉਰਿਟੀ ਦਾ ਕੀ ਕੰਮ ਹੁੰਦਾ ਹੈ। ਪੌਣਾ ਘੰਟਾ ਹੋ ਗਿਆ ਸੀ ਆਪਾਂ ਨੂੰ ਬੈਠ ਕੇ ਗੱਲ ਕਰਦਿਆਂ ਨੂੰ, ਉਦੋਂ ਨਹੀਂ ਸਿਕਿਉਰਿਟੀ ਅੰਦਰ ਆਈ ਕਿਉਂਕਿ ਤੁਸੀਂ ਆਰਾਮ ਨਾਲ ਗੱਲ ਕਰ ਰਹੇ ਸੀ ਔਰ ਉਹਨਾਂ ਨੇ ਐਂਟਰ ਵੀ ਨਹੀਂ ਕੀਤਾ ਕਿ। ਪਰ ਜੇ ਸ਼ੋਰ ਮਚ ਰਿਹਾ ਜਾਂ ਕੁਝ ਬਾਹਰ ਤੱਕ ਆਵਾਜ਼ ਗਈ ਹੈ ਤਾਂ ਉਹਨਾਂ ਦੀ ਡਿਊਟੀ ਬਣਦੀ, ਉਹਨਾਂ ਨੇ ਆ ਕੇ ਜਸਟ ਪਿੱਛੇ ਖੜ੍ਹੇ ਹੋਏ ਆ, ਕਿਸੇ ਨੂੰ ਕੁਝ ਟੱਚ ਨਹੀਂ ਕੀਤਾ ਉਹਨਾਂ ਨੇ, ਕਿਸੇ ਨੂੰ ਕੁਝ ਕਿਹਾ ਨਹੀਂ। ਔਰ ਇਸ ਮੁੱਦੇ ਨੂੰ ਲੈ ਕੇ ਇਹਨਾਂ ਨੂੰ ਜਦੋਂ ਦਿਖਿਆ ਵੀ ਮੈਡਮ ਨੇ ਤਾਂ ਸਾਡੀ ਹਰ ਗੱਲ ਸੁਣ ਲਈ, ਪੋਲੀਟੀਕਲੀ ਹੁਣ ਅਸੀਂ ਕਿੱਦਾਂ ਹਾਈਲਾਈਟ ਹੋਵਾਂਗੇ, ਕੀ ਕਰਾਂਗੇ, ਕੀ ਨਹੀਂ ਕਰਾਂਗੇ, ਇਹਨਾਂ ਨੇ ਇਸ ਮੁੱਦੇ ਨੂੰ ਵਿਦਆਊਟ ਐਨੀ ਰਿਮ ਰੀਜ਼ਨ ਮੁੱਦਾ ਬਣਾਇਆ ਔਰ ਬਣਾ ਕੇ ਬਕਾਇਦਾ ਵੀਡੀਓ ਬਣੀ ਹੋਈ ਹੈ ਕਿ ਇਹ ਗਨਮੈਨਸ ਨੂੰ ਕਿਸ ਤਰੀਕੇ ਨਾਲ ਪੁਸ਼ ਕਰਕੇ ਤੇ ਉੱਥੋਂ ਨਿਕਲ ਕੇ ਜਾ ਰਹੇ। ਈਵਨ ਇਹਨਾਂ ਦੇ ਕੌਂਸਲਰ ਨੇ ਇੱਕ ਨੇ ਚੇਅਰ ਤੱਕ ਨੂੰ ਪੈਰ ਮਾਰ ਕੇ ਚੇਅਰ ਵੀ ਸੁੱਟੀ ਉੱਥੇ। ਇਹ ਮਰਿਆਦਾ ਇੱਕ ਦਫ਼ਤਰ ਦੀ ਹੈ, ਇਹ ਮਰਿਆਦਾ ਉਸ ਦਫ਼ਤਰ ਦੀ ਹੈ ਜਿਹਨੂੰ ਹਰ ਕੋਈ ਆ ਕੇ ਉੱਥੇ ਆਪਣੀ ਦਿੱਕਤ ਦੱਸਦਾ ਤੇ ਜਿਸ ਚੇਅਰ ਨੂੰ ਅਸੀਂ ਕਹਿੰਦੇ ਹਾਂ ਕਿ first citizen of the city ਹੈ। ਸੋ ਕੁੱਲ ਮਿਲਾ ਕੇ ਕੁਛ ਨਹੀਂ ਸੀਗਾ। ਅਗਰ ਆਪਾਂ ਪਬਲਿਕਲੀ ਕੰਮ ਕਰਨਾ ਹੁੰਦਾ, ਮਨਸ਼ਾ ਹੁੰਦੀ, ਤਾਂ ਜਿਸ ਤਰੀਕੇ ਨਾਲ ਬੈਠ ਕੇ ਹੈਲਦੀ ਟਾਕ ਹੁੰਦੀ ਆ, ਮਸਲਿਆਂ ਦੇ ਉੱਤੇ ਗੱਲ ਕਰਦੇ। ਜੇ ਮੁੱਦੇ ਉਹਨਾਂ 'ਚੋਂ ਹੱਲ ਨਹੀਂ ਹੁੰਦੇ, ਮਜ਼ਾ ਤਾਂ ਸੀ ਉਸ ਦੀ ਗੱਲ ਕਰਦੇ।
ਨਹੀਂ, ਉਹ ਚਲੋ ਤੁਸੀਂ ਮੈਮ ਖੁਦ ਆਪਣਾ ਹੈ ਨਾ ਵਰਡ ਯੂਜ਼ ਕਰ ਲਿਆ ਕਿ ਮੈਡਮ ਔਰ ਚੇਅਰ ਔਰ ਹਾਊਸ ਦੀ ਮਰਿਆਦਾ। ਉਹ ਕਹਿੰਦੇ ਆ ਕਿ ਜੇ ਮੈਡਮ ਹੈ, ਯਾਨੀ ਕਿ ਇੱਕ ਲੇਡੀ ਹੈ ਔਰ ਲੇਡੀ ਹੈਂਡਲ ਨਹੀਂ ਕਰ ਪਾ ਰਹੀ ਤਾਂ ਛੱਡ ਦੇਵੇ ਉਹ।
ਇਸ ਸ਼ਬਦਾਂ ਤੋਂ ਮੈਨੂੰ ਲੱਗਦਾ ਤੁਸੀਂ ਸਾਰਾ ਕੁਝ ਸਮਝਾ ਦਿੱਤਾ ਆਪ ਹੀ, ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ। ਐਕਚੁਅਲ ਦੇ ਵਿੱਚ ਬਰਦਾਸ਼ਤ ਹੀ ਨਹੀਂ ਕੀਤਾ ਜਾ ਰਿਹਾ ਕਿ ਇੱਕ ਮਹਿਲਾ ਬੈਠੀ ਹੈ। ਇਹਨਾਂ ਤੋਂ ਬਿਲਕੁਲ ਇਹ ਚੀਜ਼ ਟੋਲਰੇਟ ਨਹੀਂ ਹੋ ਪਾ ਰਹੀ ਵੀ ਕਿਸ ਤਰ੍ਹਾਂ ਇੱਕ ਮਹਿਲਾ ਇਸ ਕੁਰਸੀ ਦੇ ਉੱਤੇ ਪਹਿਲੀ ਵਾਰ ਬੈਠੀ ਤੇ ਉਹ ਹੈਂਡਲ ਕਰੀ ਜਾ ਰਹੀ ਹੈ। ਕੁਛ ਸਾਥ ਦੇ ਕੇ ਜਾਂ ਅੱਛਾ ਕਰਨ ਜਾਂ ਕਰਾਉਣ ਦੀ ਬਜਾਏ ਸਿੱਧਾ ਇੱਕੋ ਹੀ ਗੱਲ ਕਹਿ ਰਹੇ ਨੇ, ਮਹਿਲਾ ਕਿਉਂ ਬੈਠੀ ਹੈ। ਸੋ ਘਰ 'ਚ ਰਵੱਈਆ ਇਹਨਾਂ ਦਾ ਮੈਨੂੰ ਲੱਗਦਾ ਵੀ ਕਿਸ ਤਰੀਕੇ ਨਾਲ ਹੋਏਗਾ, ਇਹ ਦਰਸਾਇਆ ਜਾ ਰਿਹਾ ਵੀ ਜਦੋਂ ਇਹ ਇੱਕ ਅਹੁਦੇ 'ਤੇ ਬੈਠੀ ਹੋਈ ਮਹਿਲਾ ਨਾਲ ਇਸ ਤਰੀਕੇ ਨਾਲ ਗੱਲ ਕਰ ਰਹੇ ਨੇ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਬੜੀ ਹੁੰਬ ਹੁੱਬ ਕੇ ਕਹਿੰਦੇ ਹਾਂ ਅਸੀਂ ਵੀ ਅੱਜ ਅਸੀਂ 21ਵੀਂ ਸਦੀ ਦੇ ਵਿੱਚ ਹਾਂ, ਔਰਤਾਂ ਬਰਾਬਰ ਨੇ। ਔਰ ਲਿਟਰਲੀ ਮੈਂ ਤੁਹਾਨੂੰ ਕਹਿਣਾ ਚਾਹਾਂਗੀ ਵੀ ਕੁਛ ਅਜਿਹੇ ਵਿਅਕਤੀਆਂ ਕਰਕੇ ਅੱਜ ਵੀ ਔਰਤਾਂ ਘਰੋਂ ਬਾਹਰ ਨਿਕਲਣ ਤੋਂ ਡਰਦੀਆਂ ਨੇ, ਅੱਜ ਵੀ। ਔਰ
ਕਹਿੰਦੇ ਮੈਡਮ ਨੇ ਡਰ ਕੇ ਜ਼ੋਨ ਡੀ ਦਾ ਪਾਣੀ ਉਹ ਬੰਦ ਕਰਾਤਾ ਵੀ ਅਸੀਂ ਬਰੱਸ਼ ਤੱਕ ਨਾ ਕਰ ਸਕੀਏ ਰਾਤ ਦੇ
ਵੈਰੀ ਸੌਰੀ ਟੂ ਸੇ, ਮੇਰੇ ਨਿਕਲਣ ਤੋਂ ਬਾਅਦ ਮੈਨੂੰ ਕਾਲ ਆਈ ਕਿ ਉਹਨਾਂ ਨੇ ਦੁਬਾਰਾ ਚਾਹ ਮੰਗੀ ਹੈ। ਈਵਨ ਉਹਨਾਂ ਨੂੰ ਬਾ ਇੱਜ਼ਤ ਦੁਬਾਰਾ ਮੇਰੇ ਜਾਣ ਤੋਂ ਬਾਅਦ ਚਾਹ ਵੀ ਸਰਵ ਕੀਤੀ ਗਈ ਹੈ, ਤੇ ਮੈਂ ਪਾਣੀ ਕਿਉਂ ਬੰਦ ਕਰਵਾਉਣਾ ਜੀ? ਹੁਣ ਐਲੀਗੇਸ਼ਨ ਤਾਂ ਤੁਸੀਂ ਜੋ ਮਰਜ਼ੀ ਲਗਾਈ ਜਾਓ, 2 ਦਿਨ ਆਫ ਹੈ, ਉੱਥੇ ਕੋਈ ਕਰਮਚਾਰੀ ਨਹੀਂ ਹੈਗਾ, ਬੈਠੇ ਹੈ। ਪੁੱਛੋ ਇਹਨਾਂ ਨੂੰ ਕਿ ਅਗਰ ਕਿਸੇ ਨੇ ਇਹਨਾਂ 'ਤੇ ਉਂਗਲ ਵੀ ਚੱਕੀ ਹੋਵੇ ਜਾਂ ਕਿਸੇ ਨੇ ਇਹਨਾਂ ਨੂੰ ਕੁਛ ਵੀ ਕਿਹਾ ਹੋਵੇ। They are protesting, let them be.
ਪਰ ਮੈਨੂੰ ਇੰਨੀ ਗੱਲ ਪਤਾ ਹੈ ਕਿ ਇਹ ਵਿਦਆਊਟ ਐਨੀ ਰਿਮ ਰੀਜ਼ਨ ਇਹ ਮੁੱਦੇ ਚੱਕੇ ਜਾ ਰਹੇ ਨੇ। ਕਦੇ ਤਾਂ ਉਹਨਾਂ ਨੂੰ ਇਹ ਲੱਗਦਾ ਇਹ ਕੁਰਸੀ ਛੱਡ ਦੇਵੇ ਜੀ, ਮਹਿਲਾ ਨਹੀਂ ਚਲਾ ਸਕਦੀ, ਕਦੇ ਕੋਈ ਦੂਸਰਾ ਮੁੱਦਾ, ਕਦੇ ਕੋਈ ਤੀਸਰਾ ਮੁੱਦਾ, ਆਪਣੀ ਵਰਡਿੰਗ ਤੋਂ ਆਪ ਹੀ ਬਦਲਦੇ ਜਾ ਰਹੇ ਨੇ। ਈਵਨ ਮੈਂ ਤਾਂ ਇਹ ਕਹੂੰਗੀ ਵੀ ਕਿੰਨੀ ਸ਼ਰਮਨਾਕ ਵਾਲੀ ਗੱਲ ਹੈ ਵੀ ਜਿਹੜੇ ਵਿਅਕਤੀ ਜਿਨ੍ਹਾਂ ਨੂੰ ਇਹ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸੈਕਟਰੀ ਕਹਿ ਰਹੇ ਨੇ, ਜਿਹੜੇ ਉੱਥੇ ਮੌਜੂਦ ਨਹੀਂ ਸੀ, ਉਹਨਾਂ ਨੇ ਇੱਕ ਵਾਰ ਵੀ ਗੱਲ ਕਰਨੀ ਨਹੀਂ ਜ਼ਰੂਰੀ ਸਮਝੀ ਵੀ ਅਸੀਂ ਦੇਖੀਏ ਵੀ ਕੀ ਪੱਖ ਸਹੀ ਜਾਂ ਗਲਤ ਰਿਹਾ, ਔਰ ਉੱਥੇ ਜਾ ਕੇ ਇੰਨੀ ਲੂਜ਼ ਟਾਕ ਕਰ ਰਹੇ ਨੇ। ਕੀ ਇਹ ਇੱਕ ਪ੍ਰਤੀਨਿਧੀ ਹੋਣ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ? ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਇੱਕ ਵਾਰੀ ਉਹ ਦੂਸਰਾ ਪੱਖ ਵੀ ਦੇਖਦੇ ਵੀ ਐਕਚੁਅਲ 'ਚ ਗੱਲ ਕੀ ਹੋਈ ਹੈ, ਕੌਣ ਗਲਤ ਹੈ, ਕੌਣ ਸਹੀ ਹੈ? ਹਾਲਾਂਕਿ ਦੇਖੋ, ਲਿੰਕਸ ਸਭ ਦੇ ਹੁੰਦੇ, ਉਹਨਾਂ ਦੀ ਪਾਰਟੀ ਦੇ ਕੌਂਸਲਰ ਹੀ ਉਹਨਾਂ ਨੂੰ ਕਾਲ ਕਰਕੇ ਕਹਿ ਰਹੇ ਨੇ ਵੀ ਇਹ ਗਲਤ ਕੀਤਾ ਇਹਨਾਂ ਦੋ ਤਿੰਨ ਜਾਣਿਆਂ ਦੀ ਸ਼ਰਾਰਤ ਹੈ, ਇੱਦਾਂ ਦੀ ਕੋਈ ਗੱਲ ਨਹੀਂ ਉੱਥੇ ਹੋਈ ਸੀ।
ਤੁਸੀਂ ਲੂਜ਼ ਟਾਕ ਦੀ ਗੱਲ ਕੀਤੀ, ਕਈ BJP ਵਾਲੇ ਵੀ ਖੈਰ ਇੱਥੇ ਆਫ the record ਉਹ ਕਹਿ ਰਹੇ ਹੈਗੇ ਕਿ ਹਾਂ, ਸ਼ਬਦ ਜਿਹੜੇ ਨੇ ਸਹੀ ਇਸਤੇਮਾਲ ਨਹੀਂ ਹੋਏ। ਤੁਹਾਨੂੰ ਐਜ਼ ਏ ਮਹਿਲਾ ਲੱਗਿਆ ਕਿ ਇਹ ਸ਼ਬਦਾਵਲੀ ਨਹੀਂ ਵਰਤੀ ਜਾਣੀ ਚਾਹੀਦੀ ਸੀ, ਖਾਸ ਕਰਕੇ BJP ਜਿਹੜੇ ਖੁਦ ਆਪਣੇ ਆਪ ਨੂੰ ਕਹਿ ਰਿਹਾ ਕਿ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ?
ਮੈਂ ਕਿਹਾ ਜੀ, ਇਸ ਚੀਜ਼ ਦਾ ਜਵਾਬ ਪਬਲਿਕ ਤੁਹਾਨੂੰ ਕਮੈਂਟਸ ਦੇ ਵਿੱਚ ਵੀ ਬੈਟਰ ਦੇ ਦੇਗੀ ਕਿ ਹੱਕ ਬਣਦਾ ਇਹਨਾਂ ਦਾ ਕਿ ਇੱਕ ਮਹਿਲਾ ਵਾਸਤੇ, primarily I am a female, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਨੂੰ ਕਿਤੇ ਵੀ ਕੋਈ ਮਹਿਲਾ ਮਿਲੇ ਤੇ ਅਸੀਂ ਕਿੱਦਾਂ ਗੱਲ ਕਰਨਾ। ਜੇ ਅੱਜ ਇਹ ਮੇਰੇ ਨਾਲ ਇੱਦਾਂ ਗੱਲ ਕਰ ਰਹੇ ਨੇ ਤਾਂ ਵਾਰਡ ਵਾਲੀਆਂ ਮਹਿਲਾਵਾਂ ਕਿੱਦਾਂ ਇਹਨਾਂ ਨੂੰ ਪ੍ਰਤੀਨਿਧੀ ਚੁਣ ਲੈਣ? ਕਿਵੇਂ ਇਹਨਾਂ ਦੀ ਜਿਹੜੀ ਆ ਮਾਨਸਿਕਤਾ ਆ ਇਹ ਕਲੀਅਰ ਕਰ ਸਕਣਗੇ? It means ਇਹਨਾਂ ਦੇ ਸੰਸਕਾਰ ਕੀ ਨੇ, ਨਜ਼ਰ ਆ ਰਹੇ ਨੇ। ਬਾਕੀ ਮੈਂ ਕਿਸੇ ਦੇ ਕਰੈਕਟਰ ਬਾਰੇ ਜਾਂ ਕੁਝ ਵੀ ਨਾ ਤਾਂ ਇਹ ਦੇਖੋ ਮੇਰੇ ਅਸੂਲਾਂ 'ਚ ਲਿਖਿਆ ਹੋਇਆ ਹੈ, ਨਾ ਇਹ ਮੇਰੀ ਜ਼ਿੰਮੇਵਾਰੀ 'ਚ ਹੈਗਾ। ਸੋ ਮੈਂ ਕਿਸੇ ਬਾਰੇ ਇੱਦਾਂ ਦਾ ਕੁਝ ਨਹੀਂ ਕਵਾਂਗੀ। ਜੋ ਗਲਤੀਆਂ ਇਹਨਾਂ ਨੇ ਬੇਸ਼ੱਕ ਕਹਿ ਕੇ ਕੀਤੀਆਂ ਨੇ, ਪਰ ਕਿਸੇ ਤੇ ਕਹਿਣ ਨਾਲ ਕੋਈ ਬੰਦਾ ਬਣ ਨਹੀਂ ਜਾਂਦਾ। ਸੋ you better ਨੋ। ਬਸ ਦਿੱਕਤ ਇੱਕ ਹੀ ਹੈ ਇਹਨਾਂ ਨੂੰ ਵੀ ਸਾਨੂੰ ਮੈਮ ਨੇ ਬਹੁਤ ਅੱਛੇ ਤਰੀਕੇ ਨਾਲ ਹੈਂਡਲ ਕਰ ਲਿਆ। ਕਿਸ ਤਰ੍ਹਾਂ ਇੱਕ ਮਹਿਲਾ ਇੰਨੇ ਅੱਛੇ ਤਰੀਕੇ ਨਾਲ ਹੈਂਡਲ ਕਰ ਸਕਦੀ ਹੈ ਉਹਨੂੰ? ਜੇ ਸਾਨੂੰ ਉਹਨਾਂ ਨੇ ਹੈਂਡਲ ਕਰਨ ਦੇ ਵਿੱਚ ਕੋਈ ਗਲਤੀ ਨਹੀਂ ਲੱਭੀ ਤਾਂ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਹਾਈਪਰ ਹੋ ਕੇ ਉਸ ਚੀਜ਼ ਦਾ ਮੁੱਦਾ ਬਣਾਇਆ, ਮੁੱਦਾ ਬਣਾ ਕੇ ਉਹ ਉੱਥੇ ਬੈਠੇ ਨੇ। ਔਰ ਤੁਸੀਂ ਇੱਕ ਗੱਲ ਜ਼ਰੂਰ ਨੋਟਿਸ ਕਰਿਓ ਵੀ ਡੇ 1 ਦੇ ਉਹਨਾਂ ਦੇ ਵਰਜਨ ਤੇ ਅੱਜ ਤੱਕ ਦੇ ਵਰਜਨ ਸਾਰੇ ਮਿਲਾ ਕੇ ਦੇਖ ਲਿਓ ਵੀ ਉਹ ਵਰਜਨ ਕਿੱਦਾਂ ਦੇ ਰਹੇ ਨੇ, ਕਿੱਥੇ ਕਿੱਥੇ ਉਹਨਾਂ ਨੇ ਆਪ ਹੀ ਬਦਲਾਵ ਕੀਤਾ ਹੈ, ਕਿੱਥੇ ਉਹਨਾਂ ਨੇ ਆਪ ਹੀ ਆਪਣੀ ਮਨਸ਼ਾ ਕਲੀਅਰ ਕਰ ਦਿੱਤੀ ਵੀ ਇੱਕ ਮਹਿਲਾ ਕਿਉਂ ਚਲਾ ਰਹੀ ਹੈ, ਉਹ ਕਿਉਂ ਨਹੀਂ ਛੱਡ ਦਿੰਦੇ। That's
ਹੁਣ ਤੁਹਾਡੀ ਪਾਰਟੀ ਕਿੱਥੇ ਖੜੀ ਹੈ? ਆਮ ਆਦਮੀ ਪਾਰਟੀ ਦਾ ਕੀ ਸਟੈਂਡ?
ਬਿਲਕੁਲ, ਪਾਰਟੀ ਦੇ ਸਾਰੇ ਐਮਐਲਏ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਲੋਕ ਸਭਾ ਇੰਚਾਰਜ, ਸਾਡੇ ਸਾਰੇ ਕੌਂਸਲਰ ਸਾਹਿਬਾਨ, deputy mayor, senior deputy mayor, ਅਸੀਂ ਸਾਰਿਆਂ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਇੱਕ ਇੱਕ ਚੀਜ਼ ਕਲੀਅਰ ਵੀ ਕੀਤੀ ਹੈ ਕਿ ਕੀ ਉਹਨਾਂ ਵੱਲੋਂ ਗਲਤ ਕੀਤਾ ਗਿਆ। ਐਕਚੁਅਲ 'ਚ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਇੱਕ ਮਹਿਲਾ ਦੇ ਮੂਹਰੇ ਬੋਲਾਂਗੇ ਤੇ ਸ਼ਾਇਦ ਉਹ ਦੱਬ ਜਾਏਗੀ।
ਪਰ ਇਸ ਤਰ੍ਹਾਂ ਨਹੀਂ ਹੋਣ ਵਾਲਾ ਹੈ। ਤੋ ਜੋ ਵੀ ਪਾਰਟੀ ਦਾ ਫੈਸਲਾ ਹੈ, ਜਲਦ ਤੁਹਾਡੇ ਸਾਹਮਣੇ ਸਾਰਾ ਕੁਝ ਉਹ ਨਜ਼ਰ ਵੀ ਆ ਜਾਏਗਾ ਤੁਹਾਨੂੰ। ਪਰ ਇੱਕ ਗੱਲ ਜ਼ਰੂਰ ਕਲੀਅਰ ਕਰ ਸਕਦੀ ਹਾਂ, ਪੋਲੀਟੀਕਲ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਵਾਰੀ ਲੁਧਿਆਣੇ ਦੇ ਸ਼ਹਿਰ ਬਾਰੇ ਸੋਚ ਕੇ ਦੇਖੋ, ਜਿੱਥੇ ਲੋਕਾਂ ਨੇ ਤੁਹਾਨੂੰ ਪਿਆਰ ਦੇ ਕੇ ਚੁਣਿਆ ਆ, ਔਰ ਉਸ ਚੀਜ਼ ਦਾ ਤੁਸੀਂ ਫਾਇਦਾ ਇਹ ਉਠਾ ਰਹੇ ਹੋ ਕਿ ਤੁਸੀਂ ਲੁਧਿਆਣੇ ਦੇ ਮੁੱਦਿਆਂ ਬਾਰੇ ਜਿਹੜੀ ਗੱਲ ਕਰਨ ਆਏ ਸੀ, ਉਸ ਨੂੰ ਤੁਸੀਂ ਬਹਿਸ 'ਚ ਬਦਲ ਕੇ ਔਰ ਤੁਸੀਂ ਡਿਸਟਰੈਕਟ ਕੀਤਾ। ਲੁਧਿਆਣੇ ਸ਼ਹਿਰ ਦੇ ਜਿਹੜੇ ਹੋ ਰਹੇ ਕਾਰਜ ਨੇ, ਉਹਦੇ 'ਚ ਤੁਸੀਂ ਵਿਲੰਬਨ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ।
ਹੁਣ ਇਹ ਧਰਨਾ ਖਤਮ ਕਿੱਦਾਂ ਹੋਏਗਾ? ਤੁਹਾਡੇ ਵੱਲੋਂ ਕੁਝ ਕੋਸ਼ਿਸ਼ ਕੀਤੀ ਜਾਏਗੀ ਜਾਂ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮਾਫੀ ਮੰਗਣ ਜਾਓਗੇ ਕਿ ਨਹੀਂ ਜਾਓਗੇ।
ਦੇਖੋ, ਮੈਂ ਤਾਂ ਇੱਕ ਗੱਲ ਕਹਿ ਜੀ, we are all a part of one family. ਅਸੀਂ ਸਾਰੇ ਇੱਕ ਪਰਿਵਾਰ ਦਾ ਮੈਂਬਰ ਹਾਂ, ਚਾਹੇ ਉਹ ਓਪੋਜੀਸ਼ਨ ਵਾਲੇ ਕਾਉਂਸਲਰ ਨੇ, ਚਾਹੇ ਕੋਈ ਵੀ ਨੇ। ਇੱਕ ਹਾਊਸ ਪੂਰਾ ਬਣਿਆ ਹੋਇਆ ਔਰ ਹਾਊਸ ਨਾਮ ਤੁਸੀਂ ਸਮਝ ਸਕਦੇ ਹੋ ਵੀ ਇੱਕ ਪਰਿਵਾਰਕ ਮੈਂਬਰਾਂ ਵਾਸਤੇ ਦਿੱਤਾ ਗਿਆ। ਸੋ ਮੇਰਾ ਹਾਲਾਂਕਿ ਉਹਨਾਂ ਨੇ ਮੈਨੂੰ ਭੱਦੀ ਸ਼ਬਦਾਵਲੀ ਬੋਲੀ, ਹਾਲਾਂਕਿ ਉਹਨਾਂ ਨੇ ਹਾਈਪਰ ਹੋਏ, ਉਹਨਾਂ ਨੇ ਉਸ ਆਫਿਸ ਦੀ ਤੋਹੀਨ ਕੀਤੀ, ਉੱਥੇ ਡਿਸਪਲਿਨ ਦੀ ਤੋਹੀਨ ਕੀਤੀ, ਬਟ ਫਿਰ ਵੀ ਮੇਰੇ ਵੱਲੋਂ ਸ਼ਾਇਦ ਕਿਸੇ ਲਈ ਵੀ ਕੋਈ ਚੀਜ਼ ਨੈਗੇਟਿਵ ਨਹੀਂ ਬੋਲੀ ਗਈ ਹੈ। ਇਹ ਹੁਣ ਉਹਨਾਂ ਦੀ ਮਨਸ਼ਾ ਆ ਵੀ ਉਹ ਕਿਸ ਚੀਜ਼ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਚੱਲ ਰਹੇ ਨੇ, ਔਰ ਕੁਝ ਵੀ ਸਾਡੇ ਵੱਲੋਂ ਨੈਗੇਟਿਵ ਨਾ ਗਿਆ, ਨਾ ਜਾ ਰਿਹਾ, ਨਾ ਜਾਏਗਾ।
ਜੀ, thank you ma'am ਜੀ। ਮੇਅਰ ਮੈਮ ਨੇ ਬਿਲਕੁਲ ਕਲੀਅਰ ਕਰ ਦਿੱਤਾ ਹੈਗਾ ਕਿ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ BJP ਵੱਲੋਂ ਸਿਰਫ ਇੱਕ ਸਿਆਸੀ ਮੋਹਰਾ ਹੈਗਾ, ਸਿਆਸਤ ਕੀਤੀ ਜਾ ਰਹੀ ਹੈਗੀ ਹੈ। ਕੋਈ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਉੱਥੇ ਨਹੀਂ ਹੋਈ। ਜੋ ਚਰਚਾ, ਚਰਚਾ ਤੋਂ ਬਹਿਸ ਤੇ ਬਹਿਸ ਤੋਂ ਧਰਨੇ ਦੇ ਵਿੱਚ ਬਦਲਦੀ। ਹਾਲਾਂਕਿ ਬਹੁਤ ਸਾਰੀਆਂ ਵੀਡੀਓਜ਼ ਮੌਜੂਦ ਨੇ ਜੋ ਦੱਸ ਰਹੀਆਂ ਨੇ ਕਿ ਕਿਸ ਤਰ੍ਹਾਂ BJP ਦੇ ਕੁਝ ਕੌਂਸਲਰਾਂ ਵੱਲੋਂ ਜਿਹੜਾ ਹੈਗਾ ਇਹਨੂੰ ਪ੍ਰੀ ਪਲਾਨ ਕਰਕੇ ਜਿਹੜਾ ਹੰਗਾਮੇ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਗਈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.